ਮੈਂ ਪ੍ਰਗਟ ਸਿੰਘ ਜਾਮਾਰਾਏ, ਸਕੱਤਰ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਪੰਜਾਬ। ਕੱਲ੍ਹ ਜਿਹੜੀ ਘਟਨਾ ਵਾਪਰੀ ਆ ਵੀ ਪੁਲਿਸ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਵਾ ਰੋਸ ਜ਼ਾਹਰ ਕਰ ਰਿਹਾ ਸੀ ਵੱਖ-ਵੱਖ ਏਰੀਏ ਦੇ ਲੋਕ ਤਲਵਾੜੇ ਦੇ ਵਿੱਚ, ਜਿਨ੍ਹਾਂ ਦੇ ਉੱਤੇ ਪੁਲਿਸ ਨੇ ਬਹੁਤ ਵਹਿਸ਼ੀ ਲਾਠੀਚਾਰਜ ਕਰਕੇ ਜਿਹੜੇ ਉਹਦੇ ਆਗੂ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਦੇ ਵਿੱਚ ਮੁੱਖ ਮੁੱਦਾ ਜਿਹੜਾ ਆ ਉਹ ਮਾਈਨਿੰਗ ਲੰਮੇ ਸਮੇਂ ਦੇ ਉੱਤੋਂ ਜਿਹੜਾ ਹੁਸ਼ਿਆਰਪੁਰ ਦੇ ਅਰਧ ਪਹਾੜੀ ਏਰੀਏ ਜਿਹੜੇ ਆ ਉਹਨਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਜਿਹੜੀ ਆ ਹੋ ਰਹੀ ਆ, ਜਿਹਦਾ ਵਿਰੋਧ ਉਸ ਇਲਾਕੇ ਦੇ ਲੋਕ ਜਥੇਬੰਦ ਹੋ ਕੇ ਵੀ ਕਰਦੇ ਆ ਤੇ ਇਕੱਲੇ ਇਕੱਲੇ ਵੀ ਕਰਦੇ ਆ। ਪਰ ਜਿਹੜਾ ਮਾਈਨਿੰਗ ਮਾਫੀਆ ਉਹ ਕਿਸ ਤਰੀਕੇ ਦੇ ਨਾਲ ਇਸ ਆਵਾਜ਼ ਨੂੰ ਦਬਾਉਣ ਦਾ ਯਤਨ ਕਰਦਾ, ਇਸੇ ਆਵਾਜ਼ ਨੂੰ ਦਬਾਉਣ ਲਈ ਉਹਨਾਂ ਨੇ ਪਹਿਲਾਂ ਜਿਹੜਾ ਆਵਾਜ਼ ਉਠਾਉਣ ਵਾਲਾ ਵਿਅਕਤੀ ਆ ਉਹਦੇ ਤੇ ਹਮਲਾ ਕੀਤਾ। ਜਿਹੜਾ ਕੈਪਟਨ ਮਨੋਹਰ ਆ, ਜਿਹੜੇ ਇਸ ਗੱਲ ਨੂੰ ਉੱਥੇ ਉਠਾਉਂਦੇ ਸੀ, ਉਹਨਾਂ ਦੇ ਉੱਤੇ ਹਮਲਾ ਕੀਤਾ, ਉਹਨਾਂ ਦੀ ਦੁਕਾਨ ਦੇ ਉੱਤੇ ਜਾ ਕੇ। ਉਹਨਾਂ ਦੋਸ਼ੀਆਂ ਨੂੰ ਫੜਨ ਦੀ ਬਜਾਏ, ਪੁਲਿਸ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ, ਮਾਈਨਿੰਗ, ਨਜਾਇਜ਼ ਮਾਈਨਿੰਗ ਜਿਹੜੀ ਉਹਨੂੰ ਰੋਕਣ ਦੀ ਬਜਾਏ, ਜਿਹੜੇ ਲੋਕ ਇੱਥੋਂ ਦੇ ਆਪਣੇ ਖੇਤ ਬਚਾਉਣਾ ਚਾਹੁੰਦੇ ਆ, ਆਪਣੀ ਜ਼ਮੀਨ ਬਚਾਉਣੀ ਚਾਹੁੰਦੇ ਆ, ਆਪਣੇ ਰਸਤੇ ਰੋਡ ਬਚਾਉਣੇ ਚਾਹੁੰਦੇ ਆ, ਆਪਣਾ ਵਾਤਾਵਰਨ ਬਚਾਉਣਾ ਚਾਹੁੰਦੇ ਆ, ਹੜ੍ਹਾਂ ਦੀ ਮਾਰ ਤੋਂ ਬਚਣਾ ਚਾਹੁੰਦੇ ਆ, ਉਹਨਾਂ ਦੀ ਆਵਾਜ਼ ਸੁਣਨ ਦੀ ਬਜਾਏ ਸਰਕਾਰ ਉਹਨਾਂ ਲੋਕਾਂ ਦੇ ਉੱਤੇ ਹਮਲਾ ਕਰ ਰਹੀ ਆ। ਦੋਸ਼ੀਆਂ ਦੇ ਉੱਤੇ ਕਾਰਵਾਈ ਨਹੀਂ ਕੀਤੀ, ਬਲਕਿ ਜਿਹੜੇ ਇਨਸਾਫ ਪਸੰਦ ਲੋਕ ਆਵਾਜ਼ ਉਠਾਉਂਦੇ ਆ, ਉਹਨਾਂ ਦੇ ਉੱਤੇ ਨਜਾਇਜ਼ ਪਰਚੇ ਜਿਹੜੇ ਦਰਜ ਕੀਤੇ ਗਏ ਆ। ਮੈਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਇਹ ਪੂਰੇ ਘਟਨਾਕ੍ਰਮ ਦੀ ਨਿੰਦਾ ਕਰਦਾ ਤੇ ਨਾਲ ਹੀ ਚੇਤਾਵਨੀ ਦਿੰਦਾ ਕਿ ਇਹ ਜਿਹੜੀਆਂ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਤੇ ਖੱਬੀਆਂ ਧਿਰਾਂ ਵੱਲੋਂ ਅਸੀਂ ਇਹ ਜਿਹੜਾ ਅਨਿਆਂ ਨਹੀਂ ਹੋਣ ਦਿਆਂਗੇ, ਇਹਦੇ ਖਿਲਾਫ ਡਟ ਕੇ ਲੜਾਂਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਇਲਾਕੇ ਦੀ ਮੀਟਿੰਗ ਕਰਕੇ ਜਿਹੜਾ ਇੱਥੋਂ ਦਾ ਹੁਸ਼ਿਆਰਪੁਰ ਦਾ SSP ਆ ਜਾਂ ਜਿਹੜਾ DSP ਬਹੁਤ ਮਗਰੂਰ ਹੋਇਆ, ਉਹ ਉਹਨਾਂ ਦੇ ਜਿਹੜੇ ਖਣਨ ਮਾਫੀਆ ਦੇ ਨਾਲ ਰਲ ਕੇ ਉਹਦੇ ਖਿਲਾਫ ਵੀ ਜਿਹੜਾ ਵੱਡਾ ਐਕਸ਼ਨ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੀਤਾ ਜਾਊਗਾ। ਜੇ ਉਹਨਾਂ ਦੇ ਉੱਤੋਂ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਇਹ ਬੇਲੋੜਾ ਜਿਹੜਾ ਵਾ ਟਕਰਾਅ ਪੈਦਾ ਕਰਨ ਦੀ ਬਜਾਏ ਜਿਹੜੇ ਇਨਸਾਫ ਪਸੰਦ ਲੋਕਾਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਆ, ਉਹ ਤੁਰੰਤ ਵਾਪਸ ਲਏ ਜਾਣ। ਜੇ ਵਾਪਸ ਨਹੀਂ ਲਏ ਜਾਂਦੇ ਤੇ ਫਿਰ ਸਮੂਹ ਜਥੇਬੰਦੀਆਂ ਨਾਲ ਮਿਲ ਕੇ ਨਵੇਂ ਸੰਘਰਸ਼ ਦਾ ਜਿਹੜਾ ਉਹ ਐਲਾਨ ਕੀਤਾ ਜਾਊਗਾ। ਬਹੁਤ ਬਹੁਤ ਧੰਨਵਾਦ।